ਕਿਸਾਨਾਂ ਦੇ ਏਡੇ ਤਕੜੇ ਜਹਾਜ਼ ਆਏ ਆ, ਟਰੈਕਟਰ, ਉਹਨਾਂ ਦੇ ਨਾਲ ਅਸੀਂ ਜਿਹੜੀਆਂ ਰੋਕਾਂ ਤੋੜਨੀਆਂ ਸੀ, ਸਾਡੇ ਕੋਲ ਆ ਜਿਹੜੇ ਜਹਾਜ਼ ਆ, ਇਹ ਵੀ ਜਥੇਬੰਦੀ ਦੇ ਵਿੱਚ ਆ ਗਏ ਆ।
ਟਰੈਕਟਰ ਟਰਾਲੀਆਂ ਦਾ ਹੜ੍ਹ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਦੇਖ ਸਕਦੇ ਹੋ ਤੁਸੀਂ, ਮਾਝੇ ਤੋਂ ਆਏ ਨੇ ਇਹ। ਤਾਂ ਬਾਲਣ ਨਾਲ ਭਰੀ ਹੋਈ ਟਰਾਲੀ ਆ ਗਈ ਹੈ ਪੂਰੀ ਦੀ ਪੂਰੀ ਇੱਕ। ਤਾਂ ਕਿਸਾਨ ਅੰਦੋਲਨ ਫਿਰ ਤੋਂ ਸ਼ੁਰੂ ਹੋ ਰਿਹਾ ਹੈ, ਉਤਸ਼ਾਹ ਉਸੇ ਤਰੀਕੇ ਦੇ ਨਾਲ।
ਅਸੀਂ ਸ਼ੁਰੂ ਤੋਂ ਕਰਕੇ ਤੁਰੇ ਸੀਗੇ ਵੀ ਸਾਡੀ ਜਿਹੜਾ ਰਸਤਾ ਆ, ਇੱਕ ਸਰਹੰਦ ਦੀਆਂ ਨੀਹਾਂ ਵੱਲ ਨੂੰ ਜਾਂਦਾ ਹੈ, ਇੱਕ ਚਮਕੌਰ ਸਾਹਿਬ ਦੀ ਗਲੀ ਵੱਲ ਨੂੰ ਜਾਂਦਾ ਹੈ। ਸਾਡੇ ਸੂਬੇ ਦੇ ਆਗੂ ਵੀ ਇਹੀ ਕਹਿੰਦੇ ਆ। ਤੇ ਅੱਜ ਅਸੀਂ ਰੁਕੇ ਵੀ ਫਤਿਹਗੜ੍ਹ ਸਾਹਿਬ ਆ, ਉਸੇ ਧਰਤੀ ਤੇ ਜਿੱਥੇ Punjab ਨੂੰ ਇਹ ਕਹਿੰਦੇ ਸੀ ਵੀ ਖਾਲਿਸਤਾਨੀ ਆ, ਅੱਤਵਾਦੀ ਆਏ, ਇਹਨਾਂ ਨੂੰ ਬਾਹਰੋਂ ਪੈਸਾ ਆਉਂਦਾ। ਅਸੀਂ ਇਹ ਕਹਿੰਦੇ ਆ ਵੀ ਜੇ ਸਾਨੂੰ ਬਾਹਰੋਂ ਆਉਂਦਾ ਤਾਂ ਅੱਜ ਕੇਰਲਾ ਕਰਨਾਟਕਾ ਵਾਲਿਆਂ ਨੂੰ ਕਿੱਥੋਂ? ਕਰਨਾਟਕਾ ਤੇ ਕੇਰਲਾ ਤਾਮਿਲਨਾਡੂ ਆ, ਉਹ ਲੋਕ ਪੈਦਲ ਮਾਰਚ ਕਰਨਗੇ ਉੱਥੋਂ, ਲੱਖਾਂ ਦੀ ਇਕੱਠ ਜਿਹੜਾ ਉਹਨਾਂ ਦੀ ਗਿਣਤੀ ਹੋਊਗੀ, ਉਹ ਪੈਦਲ ਮਾਰਚ ਕਰਨਗੇ ਤੇ ਕੂਚ Delhi ਵੱਲ ਨੂੰ ਕਰਨਗੇ।
ਥੱਲੇ ਦੇਖੋ ਪਾਣੀ ਦੀਆਂ ਕੈਨੀਆਂ ਭਰੀਆਂ ਹੋਈਆਂ, ਰਾਸ਼ਨ ਪਾਣੀ ਦਾ ਸਾਰਾ ਸਮਾਨ ਕਿਸਾਨ ਥੱਲੇ ਲੈ ਕੇ ਆਏ ਆ। ਥੱਲੇ ਭੱਠੀਆਂ ਪਈਆਂ, ਸਭ ਕੁਝ ਇੰਤਜ਼ਾਮ ਕਰਕੇ ਲਿਆਏ ਆ ਪੱਕੇ ਤੌਰ ਤੇ। ਕਹਿੰਦੇ ਕਿ ਮਹੀਨੇ ਦਾ ਰਾਸ਼ਨ ਤਾਂ ਹੈਗਾ ਸਾਡੇ ਕੋਲ।
ਆਟੇ ਦੇ ਤੋੜੇ, ਚੌਲਾਂ ਦੇ ਤੋੜੇ, ਰਜਾਈਆਂ, ਬਿਸਤਰੇ, ਸਿਲੰਡਰ, ਵਿੱਚੇ ਤੇਲ ਵਾਲਾ can ਆ ਜੀ, ਕਿੱਟਾਂ ਭਰੀਆਂ ਹੋਈਆਂ ਸਾਰੀਆਂ।
ਇੱਕ ਕਿਸਾਨਾਂ ਦੀ ਜਿਹੜੀ ਮੰਨ ਲਓ ਖੇਤੀ ਦੀ ਜਿਹੜੀ ਕਿਰਤ ਆ, ਉਹਨੂੰ ਖੋਹਣਾ ਬੜ ਬੜੀਆਂ ਸਰਕਾਰਾਂ ਤੇ ਜਾਂ ਇਹਦੇ ਨਾਲ ਕਾਰਪੋਰੇਟ ਜਗਤ ਜਿਹੜਾ, ਜਿਹਦੀ ਨੀਤੀ ਆ ਵੀ Punjab ਦੇ ਵਿੱਚ, ਹਰਿਆਣੇ ਦੇ ਵਿੱਚ ਜਿੰਨੇ ਵੀ ਕਿਸਾਨ ਆ, ਇਹਨਾਂ ਨੂੰ ਸਾਫ਼ ਕਰਕੇ ਤੇ ਕਾਰਪੋਰੇਟ ਜਗਤ ਦੇ ਹਵਾਲੇ ਜ਼ਮੀਨਾਂ ਜਿਹੜੀਆਂ ਕੀਤੀਆਂ ਜਾਣ, ਪਰ ਇਦਾਂ ਨਹੀਂ ਹੋਊਗਾ।
ਕਿੰਨੀ ਕੁ ਤਿਆਰੀ ਕਰਕੇ ਆਏ ਹੋ ਤੁਸੀਂ ਇਸ ਵਾਰ?
ਤਿਆਰੀ ਦੀ ਜਿਹੜੀ ਤੁਸੀਂ ਗੱਲ ਆ, ਮੈਂ ਕਹਿੰਦਾ ਵੀ ਅਸੀਂ ਕੀ ਦੱਸਣਾ, ਤੁਸੀਂ ਆਪ ਹੀ ਝਾਤੀ ਮਾਰ ਲਓ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਇੱਥੇ ਟਰੈਕਟਰ ਟਰਾਲੀਆਂ, ਬਾਕੀ ਖਾਣ ਦਾ ਜਿਹੜਾ ਸਾਡਾ ਰਾਸ਼ਨ ਪਾਣੀ ਆ, ਤੁਸੀਂ ਦੇਖ ਲਓ।
ਹੋਰ ਵੀ ਟਰਾਲੀਆਂ ਦੇਖੋ ਇਧਰੋਂ ਐ ਲਾਈਨਾਂ ਵੱਜ ਵੱਜ ਕੇ ਆ ਰਹੀਆਂ। ਰਜਾਈਆਂ ਦਾ ਇੰਤਜ਼ਾਮ ਪੂਰਾ ਕੀਤਾ ਹੋਇਆ, ਸਿਲੰਡਰ ਲੈ ਕੇ ਪਹੁੰਚ ਗਏ ਕਿਸਾਨ। ਔਰ ਇਧਰਲੇ ਬੰਨੇ ਦੇਖੋ ਜਰਾ, ਇਸ ਬੰਨੇ ਵੀ ਪੂਰਾ ਰਾਸ਼ਨ ਪਾਣੀ ਦਾ ਸਾਰਾ ਸਮਾਨ ਲੈ ਕੇ, ਪਿਛਲੀ ਵਾਰ ਵੀ ਸਾਰਾ ਸਮਾਨ ਜਿਹੜਾ ਲੈ ਕੇ ਪਹੁੰਚ ਰਹੇ ਆ, ਕਿਉਂਕਿ ਹਰਿਆਣੇ ਆ ਸਾਰਾ ਸਮਾਨ ਸੱਤਾ ਆਲੂਆਂ ਦੀ ਬੋਰੀ ਤੇ ਖਾਣ ਪੀਣ ਦਾ ਸਾਰਾ ਸਮਾਨ ਲੈ ਕੇ ਆਏ ਹੋ ਨਾਲ ਹੈ।
ਅਸੀਂ ਜੀ ਦੇਖੋ ਆਪਣਾ ਜਿਹੜਾ ਪ੍ਰਬੰਧ ਕਰਕੇ ਇੱਕ ਮਹੀਨੇ ਦਾ ਰਾਸ਼ਨ ਪਾਣੀ ਜਿਹੜਾ ਅਸੀਂ ਨਾਲ ਲੈ ਕੇ ਆਏ ਆ। ਸਾਨੂੰ ਇੰਨਾ ਪਤਾ ਹੈ ਕਿ ਬਾਬੇ ਨਾਨਕ ਦੀ ਇਹ ਧਰਤੀ ਆ, ਇੱਥੇ ਤੋੜ ਲੰਗਰ ਦੀ ਨਹੀਂ ਆਉਣੀ। ਇੱਥੇ ਲੰਗਰ ਅਸੀਂ ਕੱਲ ਦੇ ਤੁਰੇ ਆ, ਜਿਹੜਾ ਆਪਣਾ ਪਕਾਇਆ ਉਹ ਅਸੀਂ ਅਜੇ ਛਕਿਆ ਹੀ ਨਹੀਂ। ਸਾਨੂੰ ਰਸਤੇ ਦੇ ਵਿੱਚ ਲੰਗਰ ਚਾਹ ਪਾਣੀ ਜਿਹੜਾ ਉਹ ਸੰਗਤ ਵੱਲੋਂ ਹੀ ਮੁਹੱਈਆ ਕਰਾਇਆ ਗਿਆ ਲਾਗਲੇ ਲਾਗਲੇ ਪਿੰਡਾਂ ਚੋਂ। ਤੇ ਅਸੀਂ ਆ ਸਵੇਰੇ ਅਜੇ ਸੁੱਤੇ ਉੱਠੇ ਆ, ਫਗਵਾੜੇ ਖੜੇ ਸੀ। ਫਗਵਾੜੇ ਲਾਗੋਂ ਜਿਹੜੇ ਪਿੰਡ ਦੇ ਲੋਕ ਆ ਕਿਰਤੀ, ਉਹਨਾਂ ਨੇ ਸਾਡੇ ਉੱਠਣ ਤੱਕ ਤਾਂ ਚਾਹ ਬਣਾ ਕੇ, ਅਸੀਂ ਰਾਤ ਆਏ ਆ ਤੇ ਸਵੇਰ ਨੂੰ ਚਾਹ ਸਾਡੇ ਜਿਹੜੀ ਉੱਥੇ ਹੀ ਕੋਲ ਸਾਰਿਆਂ ਛਕੀ ਆ। ਉੱਥੇ ਬਾਬਿਆਂ ਨੇ ਮੁੜ ਕੇ ਬਾਅਦ ਦੇ ਵਿੱਚ ਚਾਹ ਪਕੌੜੇ ਦਾ ਲੰਗਰ ਆ, ਰਸਤੇ ਦੇ ਵਿੱਚ ਲੰਗਰ ਲੱਗੇ ਆ। ਕੋਈ ਗੱਲਬਾਤ ਨਹੀਂ ਇਹੋ ਜੀ। ਜਿਹੜਾ ਮਾਹੌਲ ਆ ਪਹਿਲੀ ਤਰ੍ਹਾਂ ਜਿਹੜਾ ਮੋਰਚਾ ਸੀਗਾ ਪਹਿਲਾਂ, ਉਹਦੇ ਨਾਲੋਂ ਇਹ ਅੰਦੋਲਨ ਵੱਡਾ ਹੋਊਗਾ ਤੇ ਬਹੁਤ ਤਗੜਾ ਇਕੱਠ ਹੋਊਗਾ ਲੱਖਾਂ ਦਾ। ਇਹ ਗੱਲ ਨਹੀਂ ਆ ਵੀ ਆਪਾਂ Punjab ਦੀ ਕਰੀਏ, ਪੂਰੇ ਭਾਰਤ ਦੀ ਗੱਲ ਆ। ਇਹ ਪੂਰੇ ਭਾਰਤ ਦੇ ਵਿੱਚ ਐਮਐਸਪੀ ਗਰੰਟੀ ਸੋਧ ਕਾਨੂੰਨ ਬਣਾਇਆ ਜਾਊਗਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ। ਡੀਜ਼ਲ ਜਿਹੜੀ ਹਰਿਆਣਾ ਸਰਕਾਰ ਆ, ਜਿਵੇਂ ਕਾਲ ਆਈ ਸੀ ਕਿ ਵੀ ਉੱਥੋਂ ਹਾਂ, ਡੀਜ਼ਲ ਤੇ 50-50 ਲੀਟਰ ਦੇ ਆਪਣੇ
ਟਰਾਲੀ ਚ ਆਈ ਮੈਨੂੰ ਲੱਗਦਾ can ਭਰੇ ਹੋਏ ਤੁਸੀਂ ਹੈਂ? 50 ਲੀਟਰ ਡੀਜ਼ਲ ਹਰੇਕ ਟਰਾਲੀ ਦੇ ਵਿੱਚ ਮਿਲ ਜੂ।
ਹਰੇਕ ਟਰਾਲੀ ਦੇ ਵਿੱਚ ਡੀਜ਼ਲ ਮਿਲੇਗਾ ਐਕਸਟਰਾ। ਟੈਂਕੀਆਂ ਟਰੈਕਟਰਾਂ ਦੀਆਂ ਫੁੱਲ ਨੇ। ਜੇ ਹਰਿਆਣੇ ਦੇ ਵਿੱਚ ਹਰਿਆਣੇ ਦੇ ਭਾਈਚਾਰ ਜਿਹੜੇ ਸਾਡੇ ਵੀਰ ਆ ਕਿਸਾਨ, ਉਹਨਾਂ ਨੂੰ ਟਰੈਕਟਰਾਂ 'ਚ ਡੀਜ਼ਲ ਪਾਉਣ ਲਈ ਨਾ ਮਿਲਿਆ ਤੇ ਆਪਣੇ ਕੋਲੋਂ ਡੀਜ਼ਲ ਉਹਨਾਂ ਦੇ ਟਰੈਕਟਰਾਂ 'ਚ ਪਾਵਾਂਗੇ।
ਤਾਂ ਦੇਖ ਵੀ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਇਹ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਦੂਰੋਂ ਜ਼ੂਮ ਕਰਕੇ ਅਸੀਂ ਇਹ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ। ਇਸੇ ਤਰੀਕੇ ਨਾਲ ਬਹੁਤ ਸਾਰੇ ਟਰੈਕਟਰ ਟਰਾਲੀਆਂ ਜਾਂਦੇ ਹੋਏ। ਆਹ ਦੇਖੋ, ਬਾਲਣ ਨਾਲ ਭਰਿਆ ਹੋਇਆ ਟਰਾਲੀ ਆ ਗਈ, ਇੱਕ ਟਰਾਲੀ ਆ ਗਈ ਹੈ ਬਾਲਣ ਨਾਲ ਭਰੀ ਹੋਈ। ਇਹ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ, ਟਰੈਕਟਰ ਟਰਾਲੀਆਂ ਦਾ ਹੜ੍ਹ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਦੇਖ ਸਕਦੇ ਹੋ ਤੁਸੀਂ, ਮਾਝੇ ਤੋਂ ਆਏ ਨੇ ਇਹ। ਤਾਂ ਬਾਲਣ ਨਾਲ ਭਰੀ ਹੋਈ ਟਰਾਲੀ ਆ ਗਈ ਹੈ ਪੂਰੀ ਦੀ ਪੂਰੀ ਇੱਕ। ਤਾਂ ਕਿਸਾਨ ਅੰਦੋਲਨ ਫਿਰ ਤੋਂ ਸ਼ੁਰੂ ਹੋ ਰਿਹਾ ਹੈ, ਉਤਸ਼ਾਹ ਉਸੇ ਤਰੀਕੇ ਦੇ ਨਾਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਹਨਾਂ ਨੇ Delhi ਜਾਣਾ ਹੈ ਕਿਸਾਨ ਅੰਦੋਲਨ ਦੇ ਵਿੱਚ ਹਿੱਸਾ ਲੈਣ ਲਈ। ਮਗਰ ਹੀ ਇੱਕ ਹੋਰ ਟਰੈਕਟਰ ਆ ਗਿਆ। ਮਗਰ ਵੀ ਦੇਖੋ ਤੁਸੀਂ, ਦੋ ਟਰਾਲੀਆਂ ਪਾਈਆਂ ਹੋਈਆਂ। ਅਰਜਨ ਟਰੈਕਟਰ ਆ, ਇਹਦੇ ਮਗਰ ਵੀ ਦੋ ਟਰਾਲੀਆਂ ਪਾਈਆਂ ਹੋਈਆਂ। ਇਹਨਾਂ ਨੇ ਵੀ ਜਾਣਾ ਹੈ Delhi ਵੱਲ ਨੂੰ। ਤਾਂ Delhi ਕੂਚ ਕਰ ਰਹੇ ਆ ਕਿਸਾਨ ਔਰ ਵੱਡੇ ਕਾਫਲੇ ਰਵਾਨਾ ਹੋਣ ਜਾ ਰਹੇ ਆ। ਤਾਂ ਇੰਤਜ਼ਾਮ ਕਿਸਾਨ ਕਹਿੰਦੇ ਅਸੀਂ ਵੀ ਕੀਤਾ ਹੋਇਆ। ਇਸ ਦੇ ਨਾਲ ਹੀ ਹੋਰ ਵੀ ਇੱਧਰਲੇ ਬੰਨੇ, ਪਰਲੇ ਬੰਨੇ ਵੀ, ਇੱਧਰਲੇ ਬੰਨੇ ਵੀ ਤੇ ਨਾਲ ਹੀ ਸ਼ੈੱਡ ਦੇ ਥੱਲੇ ਵੀ ਟਰੈਕਟਰ ਟਰਾਲੀਆਂ ਜਚਾ ਕੇ ਕਿਸਾਨਾਂ ਨੇ ਖੜੇ ਕਰ ਦਿੱਤੇ ਆ। ਜਿਵੇਂ ਹੀ ਸੁਨੇਹਾ ਲੱਗਿਆ, ਇੱਕ ਸੁਨੇਹਾ ਲੱਗਣਾ ਔਰ ਉਸ ਤੋਂ ਬਾਅਦ ਇਹਨਾਂ ਸੈਂਕੜੇ ਟਰੈਕਟਰ ਟਰਾਲੀਆਂ ਨੇ ਕਾਫਲੇ ਬਣਾ ਬਣਾ ਕੇ ਕੂਚ ਕਰਨਾ, Delhi ਵੱਲ ਨੂੰ ਜਾਣਾ।